ਅੱਜ ਦਾ ਧਰਨਾ ਪੰਜ ਜਥੇਬੰਦੀਆਂ ਵੱਲੋਂ ਸੰਕੇਤਕ ਤੌਰ ਤੇ ਇੱਥੇ ਲਾਇਆ ਗਿਆ। ਧਰਨਾ ਲਾਉਣ ਦਾ ਜਿਹੜਾ ਕਾਰਨ ਹੈ, ਉਹ ਸਿਰਫ ਮੇਨ ਪਰਾਲੀ ਦਾ ਮੁੱਦਾ ਤੇ ਡੀਏਪੀ ਦਾ ਸੀਗਾ, ਜਿਹੜੇ ਕਿ ਕਿਸਾਨ ਆਏ ਸਾਲ ਇੱਕ ਇਸ ਚੀਜ਼ ਤੇ ਖੱਜਲ ਖੁਆਰ ਹੁੰਦੇ ਆ, ਕਿਉਂਕਿ ਸਰਕਾਰ ਦੇ ਜਿਹੜੇ ਬਿਆਨ ਆ ਦੇਣੇ ਹੋਰ ਆ, ਹਕੀਕਤ 'ਚ ਕੁਝ ਹੋਰ ਹੁੰਦਾ ਹੈ। ਜਦੋਂ ਸੁਪਰੀਮ ਕੋਰਟ ਕਿਸਾਨਾਂ ਵਾਸਤੇ ਕੋਈ ਬਿਆਨ ਦਿੰਦੀ ਹੈ, ਉਦੋਂ ਤਾਂ ਇਹ ਕਿਸਾਨਾਂ ਤੇ ਪਰਚੇ ਕੱਟਣ ਨੂੰ ਬਹੁਤ ਛੇਤੀ ਤਿਆਰ ਹੋ ਜਾਂਦੀਆਂ ਸਰਕਾਰਾਂ ਦਬਾਅ ਬਣਾਉਣ ਵਾਸਤੇ। ਪਰ ਜਿਹੜੀਆਂ ਕੋਰਟਾਂ ਜਦੋਂ ਇਹਨਾਂ ਨੇ ਇਹ ਗੱਲ ਕਹੀ ਸੀ ਵੀ ਚੌਵੀ ਪੱਚੀ ਸੌ ਰੁਪਈਆ ਪ੍ਰਤੀ ਏਕੜ ਸਰਕਾਰ ਨੇ ਦਿੱਤਾ ਸੀਗਾ ਵੀ ਤੁਸੀਂ ਫਿਰ ਕਿਸਾਨਾਂ ਨੂੰ ਇੱਕ ਕਿੱਲੇ ਮਗਰ ਦਿਓ, ਉਹ ਤਾਂ ਅੱਜ ਤੱਕ ਇਹਨਾਂ ਨੇ ਪਾਇਆ ਨਹੀਂ। ਉਹਦੀ ਕਿਸੇ ਸਰਕਾਰ ਨੇ ਗੱਲ ਇਹ ਸੁਣੀ ਨਹੀਂ। ਇਸ ਕਰਕੇ ਅਸੀਂ ਸਰਕਾਰ ਨੂੰ ਬੇਨਤੀ ਕਰਦੇ ਹਾਂ ਵੀ ਜਾਂ ਤਾਂ ਪੱਚੀ ਸੌ ਰੁਪਈਆ ਪ੍ਰਤੀ ਏਕੜ ਕਿਸਾਨ ਨੂੰ ਦਿੱਤਾ ਜਾਵੇ, ਨਹੀਂ ਤਾਂ ਜਿਹੜਾ ਪਰਾਲੀ ਨੂੰ ਅੱਗ ਲਾਉਣਾ ਇਹ ਕੋਈ ਸ਼ੌਂਕ ਨਹੀਂਗਾ, ਇਹ ਮਜਬੂਰੀ ਹੈ ਕਿਸਾਨ ਦੀ, ਕਿਉਂਕਿ ਇਹ ਤੋਂ ਬਗੈਰ ਇਹਦਾ ਕੋਈ ਹੱਲ ਹੈ ਨਹੀਂਗਾ। ਤੁਸੀਂ ਦੱਸੋ ਦੀ ਪਰਾਲੀ ਕੌਣ ਚੱਕਦਾ ਹੈ? ਤੁਸੀਂ ਖੇਤਾਂ 'ਚ ਤੁਸੀਂ ਆਪ ਸਰਵੇ ਕਰਿਓ ਜ਼ੀਰੋ ਗਰਾਊਂਡ ਤੋਂ, ਅਸੀਂ ਤੁਹਾਨੂੰ ਫੋਨ ਕਰਾਂਗੇ ਵੀ ਆਹ ਪਈ ਆ ਪਰਾਲੀ, ਕੋਈ ਚੱਕਣ ਆਉਂਦਾ? ਉਹ ਗੱਠਾਂ ਬੱਧੀਆਂ ਰਹਿ ਜਾਂਦੀਆਂ ਉਹਨਾਂ ਦੀਆਂ। ਅਖੀਰੀ ਕੀ ਹੈ ਵੀ ਅਖੀਰੀ ਅੱਗ ਲਾਉਣ ਤੋਂ ਸਿਵਾਏ ਕਿਸਾਨ ਕੋਲੇ ਕੋਈ ਹੱਲ ਨਹੀਂ। ਇਸ ਕਰਕੇ ਅਸੀਂ ਪ੍ਰਸ਼ਾਸਨ ਨੂੰ ਇਹ ਦੱਸ ਦੇਣਾ ਚਾਹੁੰਦੇ ਹਾਂ, ਇਸ ਕਰਕੇ ਅਸੀਂ ਇਹਨਾਂ ਨੂੰ ਇਹ ਦੱਸ ਦੇਣਾ ਚਾਹੁੰਦੇ ਹਾਂ ਵੀ ਸਾਡੇ ਤੇ ਖਾਮਖਾ ਪੰਗਾ ਲੈਣ ਦਿਓ ਜੀ, ਅਸੀਂ ਇਹ ਕੰਮ ਨੂੰ ਕਦੇ ਵੀ ਬਰਦਾਸ਼ਤ ਨਹੀਂ ਕਰਾਂਗੇ। ਜੇ ਕਿਸਾਨ ਨਾਲ ਧੱਕਾ ਹੋਇਆ ਤਾਂ ਅਸੀਂ ਕਿਸਾਨਾਂ ਨਾਲ ਖੜਾਂਗੇ।